ਅਲੀ ਦੇ ਬਕਾ ਅੱਜ ਇਹ ਖਾਲੀ ਜਨ ਤੋਂ ਬਾਕੀ ਹੋਏ ਸਾਰੇ ਸੂਚੀ ਪਿਛੜਾਈ ਹੈ ਠੀਕ ਹੈ ਨਾ ਮੈਂ ਸਮਝਦਾ ਵਧੀਆ ਗੱਲ ਹੈ ਕਿ ਪਸਤਾ ਤਾਬ ਕਰਨ ਆਏ ਐ ਜੋ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਪ੍ਰਤੀ ਬਗਾਵਤ ਕੀਤੀ ਗਈ ਹੈ ਜਾਂ ਜਾਣੇ ਅਣਜਾਣੇ ਚ ਜਾਂ ਕਿਸੇ ਗੁੱਸੇ ਗਿਲੇ ਦੇ ਵਿੱਚ ਨਿੱਜੀ ਸਵਾਰਥਾਂ ਚ ਆ ਪਿਛਲੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਉਸ ਤਰ੍ਹਾਂ ਅਕਾਲੀ ਦਲ ਵਾਸਤੇ ਮਿਹਨਤ ਨਹੀਂ ਕਰ ਸਕੇ ਭਰਾ ਜਾਂ ਮਨ ਚ ਕੋਈ ਈਰਖਾ ਖੋਟ ਵੀ ਪ੍ਰਧਾਨ ਨੂੰ ਆਪਾਂ ਸਾਈਡ ਲਾਈਨ ਕਰਨਾ ਜੇ ਉਹ ਜਿਵੇਂ ਆਪਾਂ ਇੰਟਰਵਿਊ ਸੁਣਦੇ ਆਂ ਜਾਂ ਵੀ ਬੀਜੇਪੀ ਨਾਲ ਅਲਾਈਅੰਸ ਕਰਨਾ ਸੀ ਉੱਥਾ ਕਰਨਾ ਉਹ ਚੱਕਰਾਂ ਦੇ ਵਿੱਚ ਜੋ ਭੁੱਲਾਂ ਹੋਈਆਂ ਨੇ ਅੱਜ ਬਖਸ਼ਾਉਣ ਆਏ ਆ MLA ਦਾ ਵਧੀਆ ਗੱਲ ਆ ਜੀ ਮਾਫੀ ਮੰਗਣ ਆਇਆ ਕਾਲਤਾ ਸਭ ਤੇ ਸਾਰੇ ਕਾਲੀ ਕਾਲੀ ਮੰਗਦੇ ਰਹੀ ਸੀ ਵੀ ਬਾਦਾਂ ਵਿੱਚ ਇੱਕ ਵਾਰ ਕਾਲੀ ਜਲਣ ਨੂੰ ਫੇਰ ਇਹ ਸਤੀਫਾ ਜਰੂਰ ਦੇਣਾ ਚਾਹੀਦਾ ਜੇ ਕੋਰ ਕਮੇਟੀ ਚ ਬਹੁ ਗਿਣਤੀ ਮੈਂਬਰ ਅਸਤੀਫਾ ਮੰਗਣ ਅਸਤੀਫਾ ਦੇਣਾ ਚਾਹੀਦਾ ਜੇ ਵਰਕਿੰਗ ਕਮੇਟੀ ਚ ਬਹੁ ਗਿਣਤੀ ਮੈਂਬਰ ਅਸਤੀਫਾ ਮੰਗਣ ਅਸਤੀਫਾ ਦੇਣਾ ਚਾਹੀਦਾ ਜੇ ਬਹੁ ਗਿਣਤੀ ਜ਼ਿਲ੍ਹਾ ਪ੍ਰਧਾਨ ਅਸਤੀਫਾ ਮੰਗਣ ਅਸਤੀਫਾ ਦੇਣਾ ਚਾਹੀਦਾ ਜੇ ਬਹੁ ਗਿਣਤੀ ਹਲਕਾ ਦੇ ਸੇਵਾਦਾਰ ਅਸਤੀਫਾ ਮੰਗਣ ਸਾਰੇ ਜਿੰਨੀ ਢਾਂਚਾ ਪਾਰਟੀ ਦਾ ਜਿਹਨੇ ਡੈਲੀਗੇਟ ਉਹ ਤਾਂ ਸਾਰੇ ਕਹਿੰਦੇ ਆ ਵੀ ਜੇ ਐ ਇੱਥੋਂ ਤੱਕ ਪਾਰਟੀ ਦਿੱਲੀ ਭਾਰਤੀ ਹਕੂਮਤ ਸਟੇਟ ਵੱਲੋਂ ਕੋਚਨ ਦਾ ਹਰ ਇੱਕ ਹੱਥ ਕੰਡਾ ਅਪਣਾਇਆ ਵੀ ਅਸੀਂ ਅਕਾਲੀ ਦਲ ਨੂੰ ਖਤਮ ਕਰਨਾ ਸਿੱਖਾਂ ਦੀ ਪਾਰਟੀ ਨੂੰ ਕਮਜ਼ੋਰ ਕਰਨਾ ਪਰ ਸੁਖਵੀਰ ਸਿੰਘ ਬਾਦਲ ਤਕੜਾ ਲੀਡਰ ਹੈ ਉਹ ਇਨਸਾਨ ਹੈ ਜੋ ਦਿੱਲੀ ਮੁਰੇ ਝੁਕਿਆ ਨਹੀਂ ਬਹੁ ਗਿਣਤੀ ਪਾਰਟੀਆਂ ਤੁਸੀਂ ਵੇਚ ਦੇਖੀਆਂ ਇੰਡੀਆ ਦੇ ਝੋਲੀ ਚ ਪੈ ਗਈਆਂ ਬਹੁਤ ਐਂਡੀਆ ਝੋਲੀ ਪੈ ਗਈਆਂ ਪਰ ਬੋਤਾ ਸਿੰਘ ਗਰਜਾ ਸਿੰਘ ਦੀ ਮਸਾਲ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਪੇਸ਼ ਕੀਤੀ ਕਿ ਸਾਡੇ ਵਾਸਤੇ ਸੱਤਾ ਜ਼ਰੂਰੀ ਨਹੀਂ ਸਾਡੇ ਵਾਸਤੇ ਸਿਧਾਂਤ ਜ਼ਰੂਰੀ ਹੈ ਤੇ ਪਰ ਜੇ ਆਪਾਂ ਨਿੱਜੀ ਤੌਰ ਤੇ ਦੇਖੀਏ ਬਠਿੰਡਾ ਹਲਕਾ ਚੌਥੀ ਵਾਰ ਜਿੱਤਿਆ ਤੇ ਬੱਚੇ-ਬੱਚੇ ਜਵਾਨ ਤੇ ਐ ਤੁਹਾਡੇ ਵੀ ਜੋ ਤੁਸੀਂ ਰਿਕਾਰਡ ਕਰ ਰਹੇ ਹੋ ਪੱਤਰਕਾਰ ਖੜੇ ਹੋ ਤੁਹਾਡੀ ਆਤਮਾ ਵੀ ਕਹਿੰਦੀ ਹੈ ਵੀ ਜੇ ਫੌਜਪੁਰ ਤੋਂ ਸੁਖਵੀਰ ਸਿੰਘ ਬਾਦਲ ਲੜਿਆ ਹੁੰਦਾ ਜਿੱਤਦਾ ਪਰ ਇੱਕ ਝੁੰਡਾ ਕਮੇਟੀ ਦੀ ਜੋ ਰਿਪੋਰਟ ਆ ਤੇ ਅਮਰ ਸੁਖਵੀਰ ਸਿੰਘ ਬਾਦਲ ਨੇ ਕੀਤਾ ਕਿ ਅਸੀਂ ਇੱਕ ਸੀਟ ਤੇ ਲੜਾਂਗੇ ਪਰ ਇਹ ਭਰਾ ਦਾ ਸਾਡੇ ਦੋ-ਦੋ ਸੀਟਾਂ ਸਾਰੇ ਲੜਦੇ ਨੇ ਤੁਹਾਨੂੰ ਪਤਾ ਹੈ ਪਰ ਕਈ ਵਾਰੀ ਹੋਰ ਮਜਬੂਰੀਆਂ ਹੁੰਦੀਆਂ ਸਤਿਕਾਰ ਕਰਕੇ ਮੇਰੀ ਤਾਂ ਹੱਥ ਜੋੜ ਕੇ ਹੀ ਬੇਨਤੀ ਹੈ ਕਿ ਤੁਸੀਂ ਵੱਡੇ ਹੋ ਸਰਜੋਗੋ ਮੇਟਰ ਸਿਆਣੇ ਹੋ ਮੈਂ ਤੁਹਾਡੇ ਬੱਚਿਆਂ ਸਮਾਨ ਹੈ ਪਰ ਸੱਚ ਨੂੰ ਸੱਚ ਕਹਿਣਾ ਚਾਹੀਦਾ ਝੂਠ ਨੂੰ ਝੂਠ ਕਹਿਣਾ ਚਾਹੀਦਾ ਮੈਂ ਸਮਝਦਾ ਅੱਜ ਲੋਕ ਇਕੱਠੇ ਹੋ ਕੇ ਆਪਾਂ ਜਿਸ ਦਿੱਲੀ ਦੇ ਇਸ਼ਾਰੇ ਤੇ ਪਾਰਟੀ ਨੂੰ ਕਮਜ਼ੋਰ ਕਰਨ ਲੱਗੇ ਆ ਉਸ ਦਿੱਲੀ ਨਾਲ ਟੱਕਰ ਲਈਏ ਜਿਵੇਂ ਸਾਡਾ ਪ੍ਰਧਾਨ ਲੈ ਰਿਆ ਉਸ ਦਿੱਲੀ ਨਾਲ ਮੁਕਾਬਲਾ ਕਰੀਏ ਕਿ ਸਾਡੇ ਬੰਦੀ ਸੰਗ ਰਹਾ ਕਰੋ ਸਾਡੇ ਕਿਸਾਨੀ ਮਸਲੇ ਹੱਲ ਕਰੋ ਸਾਡੀ ਰਾਜਸਟਾਨੀ ਦਿਓ ਸਾਡੇ ਪਾਣੀਆਂ ਦਾ ਮਸਲਾ ਹੱਲ ਕਰੋ ਸਾਡੇ ਜੋ ਰਹਿੰਦੇ ਜੋ ਟੱਕੇ ਤੁਸੀਂ ਬੇਵਫਾਈਆਂ ਧੋਖਾ ਦਿੱਲੀ ਨੇ ਸਾਡੇ ਨਾਲ ਕੀਤਾ ਉਹਦਾ ਹੱਕ ਅਸੀਂ ਲਵਾਂਗੇ ਤੇ ਲੈ ਕੇ ਰਹਾਂਗੇ ਸਮੁੱਚਾ ਵਰਕਰ ਸ਼੍ਰੋਮੀ ਅਕਾਲੀਰ ਦਾ ਚੜ੍ਹਨ ਵਾਂ ਖੜਾ ਪਰ ਇਹ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਆਓ ਇਕੱਠੇ ਹੋਈਏ ਨਿੱਜੀ ਸਵਾਰਤਾ ਨੂੰ ਤਿਆਗੀਏ ਭਾਵੇਂ ਕਹਿੰਦੇ ਪਾਰਟੀਆਂ ਵੀ ਸਿਰਫ ਪਰਿਵਾਰਿਕ ਪਾਰਟੀ ਰਹੇਗੀ ਜਿਹੜੇ ਪਾਸ ਪਰਿਵਾਰਕ ਪਾਰਟੀ ਹੈ ਜੀ ਡੈਲੀਗੇਟ ਚੁਣ ਕੇ ਚੁਣੀ ਜਾਂਦੇ ਆ ਪਰਵਾਰਕ ਤਾਂ ਉਹਨਾਂ ਨੂੰ ਕਹਿ ਸਕਦੇ ਆ ਇਹੀ ਤਾਂ ਦੁੱਖ ਹੈ ਇਹੀ ਅਫਸੋਸ ਹੈ ਕਿ ਅਕਾਲੀ ਦਲ ਦੇ ਵਿੱਚ ਪਾਰ ਦੱਸਤਾ ਜੇ ਮੈਂ ਦੱਸ ਕੇ ਹਟਿਆ ਕਿ ਬੱਚੇ ਬੱਚੇ ਨੂੰ ਪਤਾ ਸੁਖਵੀਰ ਸਿੰਘ ਬਾਬਲ ਫੋਜਪੁਰ ਲੜਦਾ ਤੇ ਜਿੱਤਦਾ ਦੋ ਸੀਟਾਂ ਨਿਕਲਦੀਆਂ ਸੀ ਕੜਦਾ ਕੌਣ ਆ ਜਿਹਦੇ ਨਾਲ ਲੋਕ ਨੇ ਵੋਟ ਪੈਂਦੀਆਂ ਕੋਈ ਇਹ ਨਹੀਂ ਕਿ ਇਹ ਇਲੈਕਟਡ ਨਹੀਂ ਹੋ ਰਹੇ ਇਹ ਵੋਟਾਂ ਪਾ ਕੇ ਇਲੈਕਟਡ ਹੋ ਰਹੇ ਆ ਨਾ ਕਿ ਸਿਲੈਕਟ ਹੋ ਰਹੇ ਆ ਸੋ ਇਸ ਕਰਕੇ ਬੜਾ ਅਫਸੋਸ ਕਿ ਇੱਥੇ ਬੀਜੇਪੀ ਵੀ ਹਾਰੀ ਜਿਹੜੀ 400 ਸੀਟ ਮੰਗਦੀ ਸੀ ਉਹਨੂੰ 250 ਆਈ ਤੇ ਪੰਜਾਬ 'ਚ 0 ਇੱਥੇ ਕਾਂਗਰਸ ਵੀ ਹਾਰੀ ਜਿਹੜੀ 300 ਜਿੱਤਦੀ ਹੁੰਦੀ ਸੀ ਐਤਕੀ 100 ਆਈ ਹੈ ਤੇ ਇਥੇ ਆਮ ਆਦਮੀ ਜੀ ਹਾਰੀ ਦਿੱਲੀ ਦੇ ਵਿੱਚ ਸਾਰੀਆਂ ਹਾਰ ਗਈ ਤੇ ਪੰਜਾਬ ਚ ਤਿੰਨ ਹੀ ਆਏ ਐ ਤੇ ਅੱਜ ਉਹਨਾਂ ਦੇ ਪ੍ਰਧਾਨਾਂ ਤੋਂ ਕੋਈ استਿਫਾ ਨਹੀਂ ਮੰਗਦਾ ਕਿਉਂਕਿ ਦਿੱਲੀ ਤੋਂ ਚਲਦਿਆਂ ਨੇ ਤੇ ਇੱਕ ਦੂਜੇ ਪਾਸੇ ਮੁੱਖ ਮੰਤਰੀ ਜੇਲ੍ਹ ਚ ਬੈਠਾ ਮੁੱਖ ਮੰਤਰੀ ਜੇਲ੍ਹ ਉਲਟਾ ਚੋਰ ਕੋਤਵਾਲ ਕੋ ਡਾਟੇ ਤੇ ਕਹਿੰਦੇ ਸੱਚ ਤਾਂ ਬੋਲੇ ਸਾਲ ਨਹੀਂ ਕੀ ਬੋਲੇ ਤੇ ਆਮ ਆਦਮੀ ਵਾਲੇ ਭਾਜਪੀ ਵਾਲੇ ਕਾਂਗਰਸ ਵਾਲੇ ਬੜੀਆਂ ਟਾਰਾਂ ਮਾਰਦੇ ਆ ਵੀ ਅਕਾਲੀ ਦਲ ਨੂੰ ਐ ਕਰਨਾ ਚਾਹੀਦਾ ਉਹ ਭਾਈ ਆਪਣੇ ਘਰੇ ਵੇਖੋ ਤੁਸੀਂ ਤਿੰਨੇ ਹਾਰੇ ਹੋ ਇਕਦਾ ਮੁੱਖ ਮੰਤਰੀ ਜੇਲ੍ਹ ਚ ਬੈਠਾ ਪਰ ਉਹ ਕੋਈ ਸਤੀਫਾ ਨਹੀਂ ਮੰਗਦਾ ਜਿੱਖਾਂ ਦੀ ਪਾਰਟੀ ਸਿੱਖਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਪਾਰਟੀ ਹੈ ਸਿਰਫ ਉਹਦੇ ਨਾਲੇ ਹੋਇਆ ਕਿਉਂ ਕਿ ਪੰਸ਼ੀ ਕੱਲਾ ਸ਼ਿਕਾਰੀ ਵਾਲੇ ਆ ਪਰ ਅਕਾਲੀ ਦਲ ਦਾ ਪ੍ਰਧਾਨ ਹਮੇਸ਼ਾ ਇਹ ਕਹਿੰਦਾ ਕਿ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾਲ ਜਾਵੇ ਆ ਜਿਹੜੀਆਂ ਤੁਸੀਂ ਨਿੱਕੀਆਂ ਮੋਟੀਆਂ ਪਾਰਟੀ ਦੀਆਂ ਪ੍ਰਧਾਨਗੀਆਂ ਦੀ ਗੱਲ ਕਰਦੇ ਹੋ ਇਹ ਪਤਾ ਬੱਚੇ ਬੱਚੇ ਨੂੰ ਕਿ ਮੰਗਾ ਉੱਠਣੀਆਂ ਇਹ ਪ੍ਰਧਾਨਗੀਆਂ ਬਹੁਤ ਨਿੱਕੀ ਗੱਲ ਹੈ ਜਿਹੜੇ ਸਿਧਾਂਤ ਤੇ ਸਿਦਕ ਤੇ ਖੜੋਗੇ ਅਕਸਰ ਰਾਖਵੀਰ ਸਿੰਘ ਬਾਦਲ ਸਿਧਾਂਤ ਤੇ ਖੜਿਆ ਸਿਦਕ ਤੇ ਖੜਿਆ ਤੈਹੀਓ ਦਸਤੀਫੇ ਮੰਗੇ ਜਾ ਰਹੇ ਆ ਬਹੁਤ ਮੰਦਭਾਗੀ ਘਟਨਾ ਮਾੜੀ ਗੱਲ ਹੈ ਇੱਕ ਲੋਕਾਂ ਦਾ ਚੁਣਿਆ ਹੋਇਆ ਨਮੈਂਦਾ ਉਹਦਾ ਵਾਰ-ਵਾਰ ਐਨਐਸਏ ਕੱਲਾ ਵਧਾਈ ਨਹੀਂ ਜਾ ਰਿਹਾ ਤੇ ਜੋ ਦਿੱਲੀ ਸਟੇਟ ਨੇ ਹਾਰੇ ਹੋਏ ਮੰਤਰੀ ਬਣਾਏ ਐ ਰਮਨਦੀਪ ਬਿੱਟੂ ਵਰਗੇ ਉਹ ਲੜਕਰੇ ਮਾਰਦੇ ਐ ਕਿ ਅਸੀਂ ਹੋਰ ਵੀ ਸਿੱਖਾਂ ਨੂੰ ਪੜਾਂਗੇ ਕੱਲਾ ਬਿੱਟੂ ਨਹੀਂ ਇਹਦੇ ਵਾਸਤੇ ਹੋਰ ਵੀ ਜੇਲ੍ਹ ਐ ਤੇ ਇਹ ਹੋਣ ਇੱਕ ਦੂ ਬਾਦ ਸਿੱਖ ਕੌਮ ਵਾਸਤੇ ਪੰਜਾਬ ਵਾਸਤੇ ਜਲਾਲਤਾਰੀ ਗੱਲ ਕਿਉਂ ਤੇ ਦਿੱਲੀ ਵੱਲੋਂ ਥਾਪੜਾ ਲੈ ਕੇ ਪੰਜਾਬ ਦੇ ਲੁਧਿਆਣੇ ਦੇ ਲੋਕਾਂ ਨੇ ਹਰਾਇਆ ਪਰ ਮਿੱਤਰ ਸਾਹਿਬ ਕਹਿੰਦਾ ਨਹੀਂ ਇਹ ਮੇਰਾ ਬੰਦਾ ਮੈਂ ਇਹਨੂੰ ਮੰਤਰੀ ਬਣਾ ਕੇ ਭੇਜਦਾ ਤੇ ਉਹ ਪੰਜਾਬ ਚ ਆ ਕੇ ਲਲਕਰੇ ਮਾਰਦਾ ਕਿ ਮਿੱਤਰ ਅਮਰਤਪਾਲ ਵਾਸਤੇ ਡਿਬਰੂਗੜ੍ਹ ਤੋਂ ਅੱਗੇ ਵੀ ਜੇਲ ਹੈ ਕੋਲੇ ਪੰਜਾਬ ਦੇ ਲੋਕ ਦੇਖਣ ਕਿ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਟਕਰਾ ਕਰਨਾ ਤੇ ਜਾਂ ਅਕਾਲ ਤਖਤ ਸਾਹਿਬ ਤੋਂ ਆਉਣ ਵਾਲੇ ਜਾਂ ਦਿੱਲੀ ਤੋਂ ਚੱਲਣ ਵਾਲੇ ਜਾਂ ਦਿੱਲੀ ਹਰਿਆਣਾ ਕਮੇਟੀ ਦਿੱਲੀ ਕਮੇਟੀ ਪਟਨਾ ਸਾਹਿਬ ਬੋਰਡ ਹਜੂਰ ਸਾਹਿਬ ਬੋਰਡ ਖੋਣ ਵਾਲੇ ਸਿੱਖਾਂ ਤੇ ਬਾੜ ਕਰਨ ਵਾਲਿਆਂ ਜਿਟਾਉਣਾ ਤੇ ਪੰਜਾਬ ਦੇ ਲੋਕਾਂ ਨੇ ਦੇਖਣਾ ਪਰ ਅਕਾਲੀ ਦਲ ਪਹਿਲਾਂ ਵੀ ਤਕੜਾ ਸੀ ਅੱਜ ਵੀ ਤਕੜਾ ਕੋਈ ਇੱਕ ਵੀ ਤਕੜਾ ਤਕੜਾ ਇਨਸਾਨ ਉਹ ਅੱਜ ਵੀ ਜਮੀਰ ਜਾਗਦੀ ਹੈ ਤਕੜਾ ਇਨਸਾਨ ਉਹ ਹੈ ਜੋ ਆਪਣੇ ਲੋਕਾਂ ਦੀ ਲੜਾਈ ਲੜਦਾ ਸੱਤਾ ਦਾ ਲਾਲਚ ਨਹੀਂ ਕਰਦਾ ਇਹ ਲੋ ਬਲਜੀ ਸਿੰਘ ਨੂੰ ਧਿਆਇ ਕਰਨ ਦੇ ਬਾਰੇ ਜਾਨ ਤੋਂ ਲੱਗ ਕੇ ਇਹ ਬੜੇ ਦੁੱਖ ਦੀ ਗੱਲ ਇਹਨਾਂ ਤੇ ਯਕੀਨ ਨਹੀਂ ਕਰਦੇ ਸਾਥ ਦੇ ਬੰਦੇ ਤੇ ਯਕੀਨ ਕਰ ਲਾਂਗੇ ਪਰ ਬੀਜੇਪੀ ਦੇ ਚਕਿੰਦੀ ਕੀਤਾ ਜਾ ਸਕਦਾ ਕਿਉਂਕਿ ਨੋਟੀਫਿਕੇਸ਼ਨ ਕਰਕੇ ਮੁੱਕਰੇ ਹੋਏ ਹੈ ਜੋ ਅਕਾਲੀ ਦਲ ਨੇ ਲਗਾਤਾਰ 14 ਤੋਂ ਲੈ ਕੇ ਰੌਲਾ ਪਾਇਆ ਬੀਬਾ ਹਰਸਿਮਤ ਕੌਰ ਬਾਦਲ ਨੇ ਕੈਬਨਟ ਮੀਟਿੰਗਾਂ ਦੇ ਵਿੱਚ ਤੇ ਜਿਉਂ ਉਹ ਅਮਲ ਲਿਆਂਦਾ ਅਮਲ ਕਰਾਇਆ 19 ਚ ਨੋਟੀਫਿਕੇਸ਼ਨ ਕੀਤਾ ਤਾਂ ਜਦੋਂ ਅਕਾਲੀ ਦਲ ਨੇ ਸਿਆਸੀ ਪਾਰਟਨਰਸ਼ਿਪ ਤੋੜਤੀ ਸਿਆਸੀ ਜੀਓ ਤੱਕ ਤੋੜਤਾ ਤਾ ਉਹਦਾ ਬਦਲਾ ਪੂਰੀ ਕੌਮ ਤੋਂ ਲੈ ਰਿਹਾ ਹੈ ਉਹਦਾ ਬਦਲਾ ਸਿੱਖਾਂ ਤੋਂ ਲੈ ਰਿਹਾ ਹੈ ਕਿ ਜੇ ਤੁਸੀਂ ਛੋਟੀ ਸਿਆਸੀ ਪਾਰਟੀ ਕਦਲ ਤੋਂ ਤੋੜਿਆ ਆ ਚੱਕੋ ਛੋਟੀ ਬੰਦੀ ਸਿੰਘ ਨਹੀਂ ਛੜਦੇ ਆ ਚੱਕੋ ਛੋਟੀ ਦਿੱਲੀ ਕਮੇਟੀ ਖੋਲੀ ਆ ਚੱਕੋ ਛੋਟੀ ਹਰਿਆਣਾ ਕਮੇਟੀ ਖੋਲੀ ਆ ਚੱਕੋ ਡਾ ਪਟਨਾ ਸਾਹਿਬ ਬੋਰਡ ਖੋਲਿਆ ਕਿਉਂਕਿ ਦਿੱਲੀ ਮੰਦੀ ਹੈ ਕਿ ਸਿੱਖਾਂ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਹੈ ਸੋ ਆਪਾਂ ਨੂੰ ਵੀ ਲੋੜ ਹੈ ਕਿ ਆਪਾਂ ਆਪਣੇ ਬਗਾਨੇ ਦਾ ਪਰਕਰੇ